ਕੀ ਇੱਥੇ ਸਵਾਲ ਸਰਕਾਰ ਤੋਂ ਨਹੀਂ ਪੁੱਛਿਆ ਜਾਣਾ ਚਾਹੀਦਾ ਕਿ ਕਿਵੇਂ ਅੱਤਵਾਦੀ ਸਰਹੱਦ ਨੂੰ ਪਾਰ ਕਰਦੇ ਨੇ, ਇੰਡੀਆ ਦੇ ਅੰਦਰ ਇੰਨਾ ਆਉਂਦੇ ਨੇ ਤੇ ਅਟੈਕ ਕਰਕੇ ਸੇਫਲੀ ਵਾਪਸ ਚਲੇ ਜਾਂਦੇ ਨੇ? ਤੇ ਜੇਕਰ ਆਪਾਂ ਦੇਖੀਏ ਨਾ, ਅੱਤਵਾਦੀ ਹਮਲੇ ਤੋਂ ਬਾਅਦ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਮਦਦ ਕੀਤੀ ਹੈ ਬਿਨਾਂ ਜਾਤ ਧਰਮ ਦੇਖੇ, ਤਾਂ ਉਹ ਕਸ਼ਮੀਰ ਦੇ ਲੋਕ ਹੀ ਸਨ। ਪਰ ਕੀ ਅਸੀਂ ਆਪਣੇ ਸਿਸਟਮ ਤੋਂ ਇੱਕ ਸਵਾਲ ਪੁੱਛ ਸਕਦੇ ਹਾਂ ਕਿ ਇਹ ਸਿਸਟਮ ਦਾ ਐਡਾ ਵੱਡਾ ਫੇਲੀਅਰ ਨਹੀਂ ਹੈ ਕਿ 20 ਮਿੰਟ ਤੱਕ ਲਗਾਤਾਰ ਅੱਤਵਾਦੀ ਗੋਲੀਆਂ ਚਲਾਉਂਦੇ ਰਹੇ ਤੇ ਨਾ ਉੱਥੇ ਕੋਈ ਪੁਲਿਸ ਪਹੁੰਚੀ ਅਤੇ ਨਾ ਹੀ ਉੱਥੇ ਕੋਈ ਫੌਜ ਪਹੁੰਚੀ? ਇਸ ਚੀਜ਼ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਪਾਕਿਸਤਾਨ ਵੀ ਇਸ ਵਾਰ ਪੂਰੀ ਤਿਆਰੀ ਦੇ ਵਿੱਚ ਬੈਠਾ ਹੈ। ਇੰਡੀਆ ਜੇ ਕੋਈ ਸਟੈਪ ਚੱਕੇਗਾ ਤਾਂ ਪਾਕਿਸਤਾਨ ਪੱਕਾ ਉਸ ਦਾ ਜਵਾਬ ਦੇਵੇਗਾ। ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅਟੈਕ ਤੋਂ ਬਾਅਦ ਪੀਐਮ ਮੋਦੀ ਸਾਊਦੀ ਅਰਬ ਦਾ ਦੌਰਾ ਵਿਚਾਲੇ ਛੱਡ ਕੇ ਦਿੱਲੀ ਵਾਪਸ ਆ ਜਾਂਦੇ ਨੇ। ਦਿੱਲੀ ਵਾਪਸ ਆਉਣ ਤੋਂ ਬਾਅਦ ਪੀਐਮ ਮੋਦੀ ਪਾਕਿਸਤਾਨ ਦੇ ਉੱਪਰ ਐਕਸ਼ਨ ਲੈਂਦੇ ਨੇ। ਇਹ ਐਕਸ਼ਨ ਕਿਸੇ ਵੀ ਤਰ੍ਹਾਂ ਦਾ ਕੋਈ ਸਰਜੀਕਲ ਸਟ੍ਰਾਈਕ ਨਹੀਂ ਹੁੰਦੀ, ਨਾ ਹੀ ਕੋਈ ਏਅਰ ਸਟ੍ਰਾਈਕ ਹੁੰਦੀ ਹੈ। ਇਹ ਐਕਸ਼ਨ ਹੁੰਦਾ ਹੈ ਜੀ ਵਾਟਰ ਸਟ੍ਰਾਈਕ ਦਾ। ਵਾਟਰ ਸਟ੍ਰਾਈਕ ਦੇ ਨਾਲ ਨਾਲ ਪਾਕਿਸਤਾਨ ਦੇ ਉੱਪਰ ਚਾਰ ਹੋਰ ਐਕਸ਼ਨ ਲਏ ਜਾਂਦੇ ਨੇ। ਇਹਨਾਂ ਐਕਸ਼ਨਾਂ ਦਾ ਪਾਕਿਸਤਾਨ ਦੇ ਉੱਪਰ ਕੀ ਅਸਰ ਹੋਵੇਗਾ? ਕੀ ਇਹ ਐਕਸ਼ਨ ਲੈਣ ਦੇ ਨਾਲ ਇੰਡੀਆ ਦਾ ਜਿਹੜਾ ਬਦਲਾ ਹੈ ਉਹ ਪੂਰਾ ਹੋ ਜਾਵੇਗਾ? ਤੇ ਨਾਲ ਹੀ ਇਹ ਸਵਾਲ ਹੈ ਕਿ ਪਹਿਲਗਾਮ ਅਟੈਕ ਨੂੰ ਧਰਮ ਦੇ ਨਾਲ ਜੋੜ ਕੇ ਕਿਉਂ ਦੇਖਿਆ ਜਾ ਰਿਹਾ ਹੈ? ਕੀ ਇੱਥੇ ਸਵਾਲ ਸਰਕਾਰ ਤੋਂ ਨਹੀਂ ਪੁੱਛਿਆ ਜਾਣਾ ਚਾਹੀਦਾ ਕਿ ਕਿਵੇਂ ਅੱਤਵਾਦੀ ਸਰਹੱਦ ਨੂੰ ਪਾਰ ਕਰਦੇ ਨੇ, ਇੰਡੀਆ ਦੇ ਅੰਦਰ ਇੰਨਾ ਆਉਂਦੇ ਨੇ ਤੇ ਅਟੈਕ ਕਰਕੇ ਸੇਫਲੀ ਵਾਪਸ ਚਲੇ ਜਾਂਦੇ ਨੇ? ਇੰਡੀਆ ਦੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੂੰ ਇਹਨਾਂ ਸਵਾਲਾਂ ਦੇ ਜਵਾਬ ਜ਼ਰੂਰ ਦੇਣੇ ਚਾਹੀਦੇ ਨੇ। ਇਹੀ ਸੇਮ ਸਵਾਲ ਹੋਮ ਮਿਨਿਸਟਰੀ ਅਮਿਤ ਸ਼ਾਹ ਤੇ ਪੀਐਮ ਮੋਦੀ ਤੋਂ ਵੀ ਜ਼ਰੂਰ ਪੁੱਛੇ ਜਾਣੇ ਚਾਹੀਦੇ ਨੇ ਕਿ ਇੱਥੇ ਗਵਰਨਮੈਂਟ ਆਪਣੀ ਗਲਤੀ ਨੂੰ ਐਕਸੈਪਟ ਕਰੇਗੀ, ਕਿਉਂਕਿ ਉਹਨਾਂ ਦੇ ਹੱਥਾਂ ਦੇ ਵਿੱਚ ਹੀ ਦੇਸ਼ ਦੀ ਸੁਰੱਖਿਆ ਹੁੰਦੀ ਹੈ। ਇਹਨਾਂ ਸਾਰੇ ਸਵਾਲਾਂ ਦੇ ਉੱਪਰ ਵੀ ਆਵਾਂਗੇ, ਪਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰੀਸੈਂਟਲੀ ਜਿਹੜੇ ਪਾਕਿਸਤਾਨ ਦੇ ਉੱਪਰ ਇੰਡੀਆ ਦੀ ਗਵਰਨਮੈਂਟ ਨੇ ਐਕਸ਼ਨ ਲਏ ਨੇ ਉਹਨਾਂ ਦੇ ਬਾਰੇ। ਇੰਡੀਆ ਦੀ ਨੈਸ਼ਨਲ ਸਿਕਿਉਰਿਟੀ ਦੇ ਉੱਪਰ ਫੈਸਲਾ ਲੈਣ ਵਾਲੀ ਸਭ ਤੋਂ ਵੱਡੀ ਬਾਡੀ ਦਾ ਨਾਮ ਹੈ ਕੈਬਨਿਟ ਕਮੇਟੀ ਆਫ ਸਿਕਿਉਰਿਟੀ, ਯਾਨੀ ਕਿ CCSI। Prime minister ਇਸ ਕਮੇਟੀ ਦੇ ਪ੍ਰੈਜ਼ੀਡੈਂਟ ਹੁੰਦੇ ਨੇ, ਡਿਫੈਂਸ ਮਿਨਿਸਟਰ ਅਤੇ ਹੋਮ ਮਿਨਿਸਟਰ, ਫਾਈਨੈਂਸ ਮਿਨਿਸਟਰ ਅਤੇ ਫੋਰਨ ਮਿਨਿਸਟਰ ਇਸ ਦੇ ਮੈਂਬਰ ਹੁੰਦੇ ਨੇ। 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਅਟੈਕ ਹੁੰਦਾ ਹੈ ਤੇ 23 ਅਪ੍ਰੈਲ ਨੂੰ ਪੀਐਮ ਮੋਦੀ ਆਪਣੀ ਰਿਹਾਇਸ਼ ਦੇ ਉੱਪਰ CCS ਦੀ ਮੀਟਿੰਗ ਲੈਂਦੇ ਨੇ। ਇਹ ਮੀਟਿੰਗ ਲਗਭਗ 2.5 ਘੰਟੇ ਚੱਲਦੀ ਹੈ ਤੇ ਇਸ ਮੀਟਿੰਗ ਦੇ ਵਿੱਚ ਪੰਜ ਐਕਸ਼ਨ ਲਏ ਗਏ ਜਿਹੜੇ ਪਾਕਿਸਤਾਨ ਦੇ ਅਗੇਂਸਟ ਇੰਡੀਆ ਦੀ ਗਵਰਨਮੈਂਟ ਦੇ ਲਏ ਸਨ ਇਹ ਹਮਲੇ ਦੇ ਵਿਰੁੱਧ ਦੇ ਵਿੱਚ। ਪਹਿਲਾ ਐਕਸ਼ਨ ਸੀ Indus Water Treaty ਨੂੰ ਰਿਵੋਕ ਕਰਨਾ। ਦੂਜਾ ਐਕਸ਼ਨ ਸੀ ਤੁਰੰਤ ਹੀ ਅਟਾਰੀ ਵਾਹਗਾ ਬਾਰਡਰ ਦੀ ਜਿਹੜੀ ਚੈੱਕ ਪੋਸਟ ਹੈ ਉਸ ਨੂੰ ਬੰਦ ਕਰਨਾ। ਇਸ ਲਈ ਜਿਹੜੇ ਲੋਕ ਪਾਕਿਸਤਾਨ ਤੋਂ ਇੰਡੀਆ ਆਏ ਹੋਏ ਸਨ ਵੀਜ਼ਾ ਲੈ ਕੇ, ਉਹਨਾਂ ਨੂੰ ਵੀ 1 ਮਈ ਲਾਸਟ ਡੇਟ ਦਿੱਤੀ ਜਾਂਦੀ ਹੈ ਕਿ ਉਸ ਤੋਂ ਪਹਿਲਾਂ ਪਹਿਲਾਂ ਪਾਕਿਸਤਾਨ ਚਲੇ ਜਾਓ। ਤੀਜਾ ਐਕਸ਼ਨ ਸੀ ਪਾਕਿਸਤਾਨ ਦੇ ਵਿਰੁੱਧ ਜਿਹੜੇ ਸ਼ਾਰਕ ਵੀਜ਼ੇ ਦੇ ਤਹਿਤ ਪਾਕਿਸਤਾਨ ਦੇ ਨਾਗਰਿਕ ਇੰਡੀਆ ਆਉਂਦੇ ਸਨ, ਉਹ ਸ਼ਾਰਕ ਵੀਜ਼ੇ ਦੀ ਜਿਹੜੀ ਛੂਟ ਸੀ ਉਹ ਬੰਦ ਕਰ ਦਿੱਤੀ ਗਈ ਤੇ ਪਹਿਲਾਂ ਤੋਂ ਜਾਰੀ ਕੀਤੇ ਹੋਏ ਵੀਜ਼ੇ ਕੈਂਸਲ ਹੋਣਗੇ। ਨਾਲ ਹੀ ਇਸ ਵੀਜ਼ੇ ਦੇ ਉੱਪਰ ਇੰਡੀਆ ਆਏ ਹੋਏ ਪਾਕਿਸਤਾਨੀਆਂ ਨੂੰ 48 ਘੰਟਿਆਂ ਦੇ ਵਿੱਚ ਇੰਡੀਆ ਛੱਡਣਾ ਪਵੇਗਾ। ਚੌਥਾ ਐਕਸ਼ਨ ਸੀ ਦਿੱਲੀ ਦੇ ਵਿੱਚ ਜਿਹੜੀ ਪਾਕਿਸਤਾਨ ਦੀ ਐਮਬੈਸੀ ਹੈ ਉਸ ਦੇ ਵਿੱਚ ਸਿਕਿਉਰਿਟੀ ਅਤੇ ਜਿਹੜੇ ਸੀਨੀਅਰ ਆਫੀਸਰ ਨੇ ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇੰਡੀਆ ਛੱਡਣਾ ਪਵੇਗਾ ਤੇ ਹੁਣ ਤੋਂ ਇਹਨਾਂ ਆਫੀਸਰਸ ਦੀ ਇਹ ਪੋਸਟ ਨੂੰ ਇੰਡੀਆ ਦੇ ਵਿੱਚ ਖਤਮ ਮੰਨਿਆ ਜਾਵੇਗਾ। ਇੰਡੀਆ ਨੇ ਵੀ ਆਪਣੇ ਸਿਕਿਉਰਿਟੀ ਐਡਵਾਈਜ਼ਰ ਨੂੰ ਇਸਲਾਮਾਬਾਦ ਤੋਂ ਵਾਪਸ ਬੁਲਾ ਲਿਆ ਹੈ। ਪੰਜਵਾਂ ਐਕਸ਼ਨ ਸੀ ਪਾਕਿਸਤਾਨ ਦੇ ਉੱਪਰ ਕਿ ਇੰਡੀਆ ਤੇ ਪਾਕਿਸਤਾਨ ਦੀ ਜਿਹੜੀ ਐਮਬੈਸੀ ਹੈ ਉਸ ਦੇ ਵਿੱਚ ਸੀਨੀਅਰ ਆਫੀਸਰ ਸੀ ਜਿਨ੍ਹਾਂ ਦੀ ਸੰਖਿਆ 55 ਹੈ, ਉਸ ਨੂੰ ਘਟਾ ਕੇ 30 ਕੀਤਾ ਜਾਵੇਗਾ ਤੇ ਮਈ 2025 ਤੋਂ ਇਹ ਚੀਜ਼ ਲਾਗੂ ਹੋਵੇਗੀ। ਹੁਣ ਇਹ ਸਵਾਲ ਉੱਠਦਾ ਹੈ ਕਿ ਇੰਡੀਅਨ ਗਵਰਨਮੈਂਟ ਵੱਲੋਂ ਲਏ ਗਏ ਇਹਨਾਂ ਪੰਜ ਵੱਡੇ ਐਕਸ਼ਨਾਂ ਦੇ ਨਾਲ ਪਾਕਿਸਤਾਨ ਦੇ ਵਿੱਚ ਕੀ ਹਾਲਾਤ ਹੋਣਗੇ? ਕੀ ਇਸ ਦੇ ਨਾਲ ਪਾਕਿਸਤਾਨ ਦੇ ਉੱਪਰ ਕੋਈ ਅਸਰ ਪਵੇਗਾ? ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਹੁਣ ਪਹਿਲੀ ਚੀਜ਼ ਦੇ ਉੱਪਰ ਆਉਂਦੇ ਹਾਂ ਕਿ ਜਿਹੜਾ ਇੰਡੀਆ ਦੀ ਸਰਕਾਰ ਨੇ ਸਿੰਧੂ ਵਾਟਰ ਟ੍ਰੀਟੀ ਹੈ, ਉਸ ਨੂੰ ਰੀਵੋਕ ਕੀਤਾ ਹੈ, ਇਸ ਦੇ ਨਾਲ ਪਾਕਿਸਤਾਨ ਦੇ ਉੱਪਰ ਕੀ ਅਸਰ ਪਵੇਗਾ? ਮੰਨਿਆ ਇਹੀ ਜਾ ਰਿਹਾ ਹੈ ਕਿ ਇਹ ਸਭ ਤੋਂ ਮੇਨ ਐਕਸ਼ਨ ਹੈ ਇੰਡੀਆ ਦੀ ਸਰਕਾਰ ਦਾ, ਜਿਹੜਾ ਪਾਕਿਸਤਾਨ ਦੇ ਉੱਪਰ ਉਹਨਾਂ ਨੇ ਲਿਆ ਹੈ। ਪਾਕਿਸਤਾਨ ਦੇ ਵਿੱਚ ਜਿਹੜੀ ਖੇਤੀ ਕੀਤੀ ਜਾਂਦੀ ਹੈ, ਉਸ ਦੇ ਵਿੱਚੋਂ 90% ਖੇਤੀ ਦੇ ਲਈ ਜਿਹੜਾ ਪਾਣੀ ਵਰਤਿਆ ਜਾਂਦਾ ਹੈ, ਉਹ ਇਹੀ ਸਿੰਧੂ ਨਦੀ ਦਾ ਹੀ ਹੁੰਦਾ ਹੈ। ਪਾਕਿਸਤਾਨ ਦੀ ਜਿਹੜੀ ਨੈਸ਼ਨਲ ਇਨਕਮ ਹੈ, ਉਹਦੇ ਵਿੱਚ ਵੀ ਖੇਤੀਬਾੜੀ ਦਾ 23% ਯੋਗਦਾਨ ਹੈ ਤੇ ਪਾਕਿਸਤਾਨ ਦੀ ਜਿਹੜੀ ਪਿੰਡਾਂ ਦੇ ਵਿੱਚ ਰਹਿਣ ਵਾਲੀ 68% ਆਬਾਦੀ ਹੈ, ਉਹ ਖੇਤੀ ਦੇ ਸਹਾਰੇ ਹੀ ਆਪਣਾ ਜੀਵਨ ਬਸਰ ਕਰਦੀ ਹੈ। ਇਸ ਦੇ ਨਾਲ ਹੀ ਉਹਨਾਂ ਦੀ ਆਈ ਚਲਾਈ ਚੱਲਦੀ ਹੈ। ਤੇ ਇੰਡੀਆ ਦੀ ਸਰਕਾਰ ਨੇ ਜਿਹੜੀ ਇਹ ਸਿੰਧੂ ਵਾਟਰ ਟ੍ਰੀਟੀ ਨੂੰ ਤੋੜ ਦਿੱਤਾ ਹੈ, ਇਸ ਦੇ ਨਾਲ ਨਾਲ ਪਾਕਿਸਤਾਨ ਦੀ ਇਕਨੋਮੀ ਤੋਂ ਲੈ ਕੇ ਪਾਕਿਸਤਾਨ ਦੇ ਆਮ ਲੋਕਾਂ ਦੇ ਉੱਪਰ ਵੀ ਇਸ ਦਾ ਬਹੁਤ ਜ਼ਿਆਦਾ ਬੁਰਾ ਅਸਰ ਪਵੇਗਾ। ਤੇ ਪਾਕਿਸਤਾਨ ਦੇ ਅੰਦਰ ਮੰਗਲ ਤੇ ਟਾਰਬੁਲਾ ਨਾਮ ਦੇ ਵੱਡੇ ਡੈਮ ਬਣੇ ਹੋਏ ਨੇ। ਇਹਨਾਂ ਡੈਮ ਦੇ ਨਾਲ ਹੀ ਪਾਕਿਸਤਾਨ ਨੂੰ ਬਿਜਲੀ ਮਿਲਦੀ ਹੈ ਤੇ ਜੇਕਰ ਇੰਡੀਆ ਸਿੰਧੂ ਨਦੀ ਦੇ ਪਾਣੀ ਨੂੰ ਰੋਕ ਲੈਂਦਾ ਹੈ, ਤਾਂ ਪਾਕਿਸਤਾਨ ਦੇ ਇਹ ਦੋਨੇ ਡੈਮ ਬੇਕਾਰ ਹੋ ਜਾਣਗੇ ਤੇ ਇੱਥੋਂ ਹੀ ਪਾਕਿਸਤਾਨ ਦੀ ਬਹੁਤ ਵੱਡੇ ਏਰੀਏ ਨੂੰ ਬਿਜਲੀ ਸਪਲਾਈ ਹੁੰਦੀ ਹੈ ਤੇ ਪਾਕਿਸਤਾਨ ਦੇ ਵਿੱਚ ਬਿਜਲੀ ਉਤਪਾਦਨ ਦੇ ਵਿੱਚ 30 ਤੋਂ 35% ਕਟੌਤੀ ਆ ਜਾਵੇਗੀ। ਤੇ ਨਾਲ ਹੀ ਪਾਕਿਸਤਾਨ ਦੀ ਇੰਡਸਟਰੀ ਦੇ ਉੱਪਰ ਵੀ ਇਹ ਬਿਜਲੀ ਕਟੌਤੀ ਦਾ ਬਹੁਤ ਜ਼ਿਆਦਾ ਅਸਰ ਪਵੇਗਾ, ਕਿਉਂਕਿ ਇੰਡਸਟਰੀ ਬੰਦ ਹੋਣ ਦੀ ਕਗਾਰ ਦੇ ਉੱਪਰ ਪਹੁੰਚ ਜਾਵੇਗੀ ਤੇ ਉੱਥੇ ਬੇਰੁਜ਼ਗਾਰੀ ਵੱਧ ਜਾਵੇਗੀ। ਜਿਹੜੇ ਇੰਡੀਆ ਦੇ ਡਿਪਲੋਮੈਟ ਨੇ, ਉਹ ਮੰਨਦੇ ਨੇ ਕਿ ਇੰਡੀਆ ਵੱਲੋਂ ਜਿਹੜੇ ਐਕਸ਼ਨ ਲਏ ਗਏ ਨੇ, ਉਹਨਾਂ ਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਐਕਸ਼ਨ ਹੈ, ਪਾਕਿਸਤਾਨ ਦੇ ਉੱਪਰ ਜਿਹੜਾ ਸਭ ਤੋਂ ਜ਼ਿਆਦਾ ਅਸਰ ਪਾਵੇਗਾ, ਉਹ ਇਹੀ ਸਿੰਧੂ ਜਲ ਸਮਝੌਤਾ ਹੀ ਹੈ। ਸਿੰਧੂ ਜਲ ਸਮਝੌਤੇ ਦੇ ਟੁੱਟਣ ਦੇ ਨਾਲ ਜਿਹੜਾ ਸਭ ਤੋਂ ਜ਼ਿਆਦਾ ਅਸਰ ਪਵੇਗਾ, ਉਹ ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਉੱਪਰ ਪਵੇਗਾ, ਕਿਉਂਕਿ ਉੱਥੇ ਸਭ ਤੋਂ ਜ਼ਿਆਦਾ ਵਰਤੋਂ ਦੇ ਵਿੱਚ ਇਹੀ ਪਾਣੀ ਆਉਂਦਾ ਸੀ। ਮੰਨ ਲਓ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਪਾਕਿਸਤਾਨ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ ਹੈ ਤੇ ਇੰਡੀਆ ਦੀ ਸਰਕਾਰ ਉਹ ਅੱਤਵਾਦੀਆਂ ਨੂੰ ਵੀ ਮਾਰ ਦਿੰਦੀ ਹੈ, ਉਹਨਾਂ ਦੇ ਟਿਕਾਣੇ ਵੀ ਤਬਾਹ ਕਰ ਦਿੰਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਮੰਨ ਲਓ ਕਿ ਇਹਨਾਂ ਸਾਰੀਆਂ ਚੀਜ਼ਾਂ ਕਰਨ ਦੇ ਨਾਲ ਪਾਕਿਸਤਾਨ ਦੇ ਉੱਪਰ ਬਹੁਤ ਜ਼ਿਆਦਾ ਅਸਰ ਪਵੇਗਾ ਤੇ ਇੰਡੀਆ ਦੀ ਸਰਕਾਰ ਜਿਹੜੇ ਅੱਤਵਾਦੀ ਇੱਥੇ ਇਹ ਘਿਨਾਉਣਾ ਕੰਮ ਕਰਕੇ ਗਏ ਨੇ, ਉਹਨਾਂ ਨੂੰ ਵੀ ਲੱਭ ਲੈਂਦੀ ਹੈ, ਉਹਨਾਂ ਨੂੰ ਵੀ ਮਾਰ ਦਿੰਦੀ ਹੈ ਤੇ ਉਹਨਾਂ ਦੇ ਟਿਕਾਣੇ ਵੀ ਮੰਨ ਲਓ ਤਬਾਹ ਕਰ ਦਿੰਦੀ ਹੈ ਤੇ ਵਾਟਰ ਸਟ੍ਰਾਈਕ ਕਰਨ ਦੇ ਨਾਲ ਪਾਕਿਸਤਾਨ ਦੇ ਵਿੱਚ ਹਾਹਾਕਾਰ ਵੀ ਮਚ ਜਾਂਦੀ ਹੈ। ਪਰ ਕੀ ਇਹਨਾਂ ਸਾਰਾ ਕੁਝ ਕਰਨ ਤੋਂ ਬਾਅਦ ਵੀ ਜਿਹੜੇ ਬੇਕਸੂਰ ਟੂਰਿਸਟ ਮਾਰੇ ਗਏ ਨੇ, ਉਹਨਾਂ ਨੂੰ ਇਨਸਾਫ ਮਿਲੇਗਾ? ਸਾਡੀਆਂ ਕਿੰਨੀਆਂ ਭੈਣਾਂ ਤੇ ਮਾਵਾਂ ਨੇ ਆਪਣੇ ਸੁਹਾਗ ਤੇ ਆਪਣੇ ਪੁੱਤ ਇਸ ਘਟਨਾਕ੍ਰਮ ਦੇ ਵਿੱਚ ਗਵਾ ਦਿੱਤੇ, ਕੀ ਉਹਨਾਂ ਦੇ ਮਨ ਨੂੰ ਤਸੱਲੀ ਮਿਲੇਗੀ ਇਹ ਸਭ ਕੁਝ ਹੋਣ ਦੇ ਨਾਲ? ਹੁਣ ਇਹ ਸਾਰੇ ਮਸਲੇ ਨੂੰ ਹਿੰਦੂ ਅਤੇ ਮੁਸਲਮਾਨ ਦੇ ਨਾਲ ਜੋੜ ਦਿੱਤਾ ਗਿਆ ਹੈ, ਜਿਹੜਾ ਕਿ ਦੇਸ਼ ਦੇ ਭਾਈਚਾਰੇ ਲਈ ਇੱਕ ਬਹੁਤ ਵੱਡਾ ਖਤਰਾ ਹੈ। ਅੰਗਰੇਜ਼ਾਂ ਨੇ ਵੀ ਬਿਲਕੁਲ ਇਹੀ ਕੰਮ ਕੀਤਾ ਸੀ, ਹਿੰਦੂ ਅਤੇ ਮੁਸਲਮਾਨ ਦੇ ਵਿੱਚ ਆਪਸ ਦੇ ਵਿੱਚ ਪਾੜ ਪਾ ਦਿੱਤਾ ਸੀ ਤੇ ਇਸ ਪਾੜ ਦੇ ਸਹਾਰੇ ਹੀ ਉਹ ਇੰਡੀਆ ਦੇ ਉੱਪਰ 200 ਸਾਲ ਰਾਜ ਕਰ ਗਏ ਸਨ। ਬਿਲਕੁਲ ਉਹੀ ਚੀਜ਼ ਹੁਣ ਇਹ ਅੱਤਵਾਦੀ ਕਰ ਰਹੇ ਨੇ, ਹਿੰਦੂ ਅਤੇ ਮੁਸਲਮਾਨ ਦੇ ਵਿੱਚ ਪਾੜ ਪਾ ਕੇ। ਤੇ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਅੱਤਵਾਦੀ ਆਪਣੇ ਮਕਸਦ ਦੇ ਵਿੱਚ ਕਾਮਯਾਬ ਵੀ ਹੋ ਗਏ ਨੇ, ਕਿਉਂਕਿ ਉਹਨਾਂ ਨੇ ਜਿਹੜਾ ਫਸਾਦ ਪਾਉਣਾ ਸੀ ਜਾਂ ਜਿਹੜੀ ਲੜਾਈ ਪਾਉਣੀ ਸੀ ਹਿੰਦੂ ਅਤੇ ਮੁਸਲਮਾਨ ਦੇ ਵਿੱਚ, ਉਹ ਪੈ ਗਈ ਹੈ। ਹੁਣ ਦੇਸ਼ ਦੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਜਿਹੜੇ ਲੋਕ ਮਿਹਨਤ ਮਜ਼ਦੂਰੀ ਕਰਨ ਦੇ ਲਈ ਕਸ਼ਮੀਰ ਤੋਂ ਗਏ ਹੋਏ ਨੇ, ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈ। ਇਹੀ ਚੀਜ਼ ਉਹ ਲੋਕ ਚਾਹੁੰਦੇ ਸਨ, ਅੱਤਵਾਦੀ, ਉਹ ਚੀਜ਼ ਅਸੀਂ ਉਹਨਾਂ ਨੂੰ ਕਰਕੇ ਦੇ ਰਹੇ ਹਾਂ। ਜਦ ਕਿ ਆਮ ਕਸ਼ਮੀਰੀ ਨੂੰ ਇੱਥੇ ਸਭ ਤੋਂ ਵੱਧ ਸੱਟ ਵੱਜੀ ਹੈ। ਉਸ ਦਾ ਬਿਜ਼ਨਸ 20-22 ਸਾਲਾਂ ਬਾਅਦ ਹੁਣ ਚੱਲਣ ਲੱਗਿਆ ਸੀ, ਹੁਣ ਉੱਥੇ ਟੂਰਿਸਟ ਜਾਣ ਲੱਗਿਆ ਸੀ ਤੇ ਆ ਹੁਣ ਇਹ ਕੰਮ ਹੋ ਗਿਆ ਤੇ ਉਹ ਲੋਕ ਹੁਣ ਫਿਰ ਤੋਂ ਬੇਰੁਜ਼ਗਾਰ ਹੋ ਜਾਣਗੇ। ਤੇ ਜੇਕਰ ਆਪਾਂ ਦੇਖੀਏ ਨਾ, ਅੱਤਵਾਦੀ ਹਮਲੇ ਤੋਂ ਬਾਅਦ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਮਦਦ ਕੀਤੀ ਹੈ ਬਿਨਾਂ ਜਾਤ ਧਰਮ ਦੇਖੇ, ਤਾਂ ਉਹ ਕਸ਼ਮੀਰ ਦੇ ਲੋਕ ਹੀ ਸਨ। ਟੂਰਿਸਟ ਤੋਂ ਪੈਸੇ ਨਹੀਂ ਲਏ ਗਏ, ਉਹਨਾਂ ਨੂੰ ਸੇਫਲੀ ਘਰ ਪਹੁੰਚਾਇਆ ਗਿਆ, ਉਹਨਾਂ ਨੂੰ ਹੋਟਲਾਂ ਦੇ ਵਿੱਚ ਫ੍ਰੀ ਰੱਖਿਆ ਗਿਆ। ਇੱਥੋਂ ਤੱਕ ਕਿ ਜਿਹੜਾ ਕਸ਼ਮੀਰ ਦੇ ਅੰਦਰ ਸਿੱਖ ਭਾਈਚਾਰਾ ਹੈ, ਉਹਨਾਂ ਨੇ ਵੀ ਸਾਰੇ ਧਰਮਾਂ ਦੇ ਲਈ ਗੁਰਦੁਆਰਿਆਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਉੱਥੇ ਉਹਨਾਂ ਨੂੰ ਰਿਹਾਇਸ਼ ਦਿੱਤੀ ਗਈ, ਖਾਣ ਪੀਣ ਨੂੰ ਦਿੱਤਾ ਗਿਆ। ਇੱਥੋਂ ਤੱਕ ਹੀ ਕਿਹਾ ਗਿਆ ਕਿ ਜੇਕਰ ਤੁਸੀਂ ਜਾਣਾ ਹੈ ਤਾਂ ਅਸੀਂ ਤੁਹਾਡੇ ਲਈ ਗੱਡੀਆਂ ਵੀ ਪ੍ਰੋਵਾਈਡ ਕਰਵਾ ਦਿੰਨੇ ਹਾਂ। ਇੱਕ ਪਾਸੇ ਤਾਂ ਕੁਝ ਲੋਕ ਮਿਲ ਕੇ ਦੇਸ਼ ਦੀ ਏਕਤਾ ਨੂੰ ਬਣਾਈ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ, ਦੂਜੇ ਪਾਸੇ ਕੁਝ ਅਨਪੜ੍ਹ ਲੋਕ ਇਸ ਨੂੰ ਹਿੰਦੂ ਮੁਸਲਮਾਨ ਦੀ ਲੜਾਈ ਦੱਸ ਰਹੇ ਨੇ ਤੇ ਕਸ਼ਮੀਰੀ ਲੋਕਾਂ ਨੂੰ, ਕਸ਼ਮੀਰੀ ਕੁੜੀਆਂ ਨੂੰ ਤੰਗ ਕੀਤਾ ਜਾ ਰਿਹਾ ਹੈ, ਚਾਹੇ ਉਹ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੀਆਂ ਹੋਣ ਜਾਂ ਕਾਲਜਾਂ ਦੇ ਵਿੱਚ ਪੜ੍ਹਦੀਆਂ ਹੋਣ। ਪਰ ਕੀ ਅਸੀਂ ਆਪਣੇ ਸਿਸਟਮ ਤੋਂ ਇੱਕ ਸਵਾਲ ਪੁੱਛ ਸਕਦੇ ਹਾਂ ਕਿ ਇਹ ਸਿਸਟਮ ਦਾ ਐਡਾ ਵੱਡਾ ਫੇਲੀਅਰ ਨਹੀਂ ਹੈ ਕਿ 20 ਮਿੰਟ ਤੱਕ ਲਗਾਤਾਰ ਅੱਤਵਾਦੀ ਗੋਲੀਆਂ ਚਲਾਉਂਦੇ ਰਹੇ ਤੇ ਨਾ ਉੱਥੇ ਕੋਈ ਪੁਲਿਸ ਪਹੁੰਚੀ ਅਤੇ ਨਾ ਹੀ ਉੱਥੇ ਕੋਈ ਫੌਜ ਪਹੁੰਚੀ? ਟੂਰਿਸਟ ਪਲੇਸ ਦੇ ਉੱਪਰ ਅੱਤਵਾਦੀ ਕਿਵੇਂ ਪਹੁੰਚ ਗਏ, ਜਦ ਕਿ ਕਸ਼ਮੀਰ ਇੱਕ ਸੈਂਸਿਟਿਵ ਏਰੀਆ ਹੈ? ਉੱਥੇ ਇੰਨੇ ਟੂਰਿਸਟ ਦੇ ਮਗਰ ਇੱਕ ਜਾਂ ਦੋ ਗਾਰਡ ਵੀ ਕਿਉਂ ਨਹੀਂ ਸਨ, ਨਾ ਆਰਮੀ ਦੇ ਨਾ ਪੁਲਿਸ ਦੇ? ਇੰਡੀਅਨ ਸਰਕਾਰ ਦੀਆਂ ਜਿਹੜੀਆਂ ਇੰਟੈਲੀਜੈਂਸ ਦੀਆਂ ਏਜੰਸੀਆਂ ਨੇ, ਜਿਨ੍ਹਾਂ ਦੇ ਉੱਪਰ ਮੋਟਾ ਪੈਸਾ ਖਰਚਾ ਕੀਤਾ ਜਾਂਦਾ ਹੈ, ਜਿਵੇਂ ਕਿ ਆਈਬੀ ਅਤੇ ਰਾਅ, ਉਹ ਕੀ ਕੰਮ ਕਰ ਰਹੀਆਂ ਸਨ? ਉਹਨਾਂ ਨੂੰ ਬਿਲਕੁਲ ਹੀ ਪਤਾ ਨਹੀਂ ਲੱਗਿਆ। ਇਹਨਾਂ ਦੀ ਨੱਕ ਦੇ ਥੱਲੇ ਦੀ ਅੱਤਵਾਦੀ ਆਉਂਦੇ ਨੇ ਤੇ 26 ਲੋਕਾਂ ਨੂੰ ਮਾਰ ਕੇ ਚਲੇ ਜਾਂਦੇ ਨੇ। 2019 ਦੇ ਵਿੱਚ ਸੰਸਦ ਦੇ ਅੰਦਰ ਅਮਿਤ ਸ਼ਾਹ ਨੇ ਕਿਹਾ ਸੀ ਕਿ ਜਿਹੜੀ ਧਾਰਾ 370 ਹੈ, ਇਹੀ ਅੱਤਵਾਦ ਦੀ ਜੜ ਹੈ, ਜੇਕਰ ਆਪਾਂ ਇਹਨੂੰ ਤੋੜ ਦਵਾਂਗੇ ਤਾਂ ਕਸ਼ਮੀਰ ਦੇ ਅੰਦਰ ਅੱਤਵਾਦ ਵੀ ਖਤਮ ਹੋ ਜਾਵੇਗਾ। ਕੀ ਧਾਰਾ 370 ਟੁੱਟਣ ਤੋਂ ਬਾਅਦ ਕਸ਼ਮੀਰ ਦੇ ਅੰਦਰ ਅੱਤਵਾਦ ਖਤਮ ਹੋ ਗਿਆ? ਸਰਕਾਰੀ ਡਾਟੇ ਦੀ ਮੰਨੀਏ ਤਾਂ ਜੰਮੂ ਤੇ ਕਸ਼ਮੀਰ ਦੇ ਵਿੱਚ ਅੱਤਵਾਦ ਦੀਆਂ ਘਟਨਾਵਾਂ ਦੇ ਵਿੱਚ ਕਮੀ ਤਾਂ ਜ਼ਰੂਰ ਆਈ ਹੈ, ਪਰ ਇਹ ਖਤਮ ਨਹੀਂ ਹੋਇਆ। ਸੰਨ 2004 ਤੋਂ ਸੰਨ 2014 ਤੱਕ 7217 ਅੱਤਵਾਦੀ ਘਟਨਾਵਾਂ ਹੋਈਆਂ ਸਨ ਕਸ਼ਮੀਰ ਦੇ ਵਿੱਚ ਤੇ ਸੰਨ 2014 ਤੋਂ ਸੰਨ 2024 ਦੇ ਵਿੱਚ 2224 ਘਟਨਾਵਾਂ, ਅੱਤਵਾਦੀ ਘਟਨਾਵਾਂ ਹੋਈਆਂ ਨੇ ਕਸ਼ਮੀਰ ਦੇ ਅੰਦਰ। ਤੇ ਜਿਹੜਾ ਅਮਿਤ ਸ਼ਾਹ ਨੇ ਅੱਤਵਾਦ ਨੂੰ ਜੜ ਤੋਂ ਖਤਮ ਕਰਨ ਦਾ ਦਾਅਵਾ ਕੀਤਾ ਸੀ, ਉਹ ਦਾਅਵਾ ਕਿਤੇ ਨਾ ਕਿਤੇ ਬੇਨਕਾਬ ਹੋ ਚੁੱਕਿਆ ਹੈ। ਤੇ ਦੂਜੇ ਪਾਸੇ ਹੁਣ ਪਾਕਿਸਤਾਨ ਵੀ ਲਗਾਤਾਰ ਧਮਕੀਆਂ ਦੇ ਰਿਹਾ ਹੈ ਕਿ ਜੇਕਰ ਇਸ ਵਾਰ ਇੰਡੀਆ ਦੀ ਸਰਕਾਰ ਨੇ ਸਾਡੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਐਕਸ਼ਨ ਲਿਆ ਤਾਂ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਇਸ ਚੀਜ਼ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਪਾਕਿਸਤਾਨ ਵੀ ਇਸ ਵਾਰ ਪੂਰੀ ਤਿਆਰੀ ਦੇ ਵਿੱਚ ਬੈਠਾ ਹੈ। ਇੰਡੀਆ ਜੇ ਕੋਈ ਸਟੈਪ ਚੱਕੇਗਾ ਤਾਂ ਪਾਕਿਸਤਾਨ ਪੱਕਾ ਉਸ ਦਾ ਜਵਾਬ ਦੇਵੇਗਾ। ਇਹ ਤਾਂ ਹੁਣ ਆਉਣ ਵਾਲਾ ਹੀ ਸਮਾਂ ਹੀ ਦੱਸੇਗਾ ਕਿ ਪਾਕਿਸਤਾਨ ਕਿੱਦਾਂ ਦਾ ਕੋਈ ਐਕਸ਼ਨ ਲੈਂਦਾ ਹੈ ਜਾਂ ਇੰਡੀਆ ਕਿੱਦਾਂ ਦਾ ਕੋਈ ਐਕਸ਼ਨ ਲੈਂਦਾ ਹੈ। ਇਹ ਸਾਰੀ ਚੀਜ਼ ਦੇ ਉੱਪਰ ਇੰਡੀਆ ਦੀ ਸਿਕਿਉਰਿਟੀ ਏਜੰਸੀਆਂ ਨੇ ਅੱਤਵਾਦੀਆਂ ਦੇ ਕੁਝ ਸਕੈਚ ਜਾਰੀ ਕੀਤੇ ਨੇ। ਹਮਲਾ ਕਰਨ ਵਾਲੇ ਅੱਤਵਾਦੀਆਂ ਦੇ ਨਾਮ ਦੱਸੇ ਜਾ ਰਹੇ ਨੇ ਆਸਿਫ ਫੌਜੀ, ਸੁਲੇਮਾਨ ਸ਼ਾਹ ਤੇ ਅਬੂ ਤਲਹਾ। ਇੰਟੈਲੀਜੈਂਸ ਦੱਸਦੀ ਹੈ ਕਿ ਇਹ ਹਮਲੇ ਦਾ ਮਾਸਟਰਮਾਈਂਡ ਹੈ ਲਸ਼ਕਰ ਤਾਇਬਾ। ਇੰਡੀਆ ਦੇ ਲਈ ਇਹ ਜਿਹੜਾ ਸਮਾਂ ਹੈ, ਇਹ ਇਕੱਠੇ ਰਹਿਣ ਦਾ ਹੈ, ਨਾ ਕਿ ਇੱਕ ਦੂਜੇ ਦੇ ਉੱਪਰ ਦੋਸ਼ ਲਾਉਣ ਦਾ, ਨਾ ਹੀ ਹਿੰਦੂ ਮੁਸਲਮਾਨ ਕਰਨ ਦਾ ਹੈ। ਤੇ ਇਹ ਮਸਲਾ ਹੈ ਸਾਡੇ ਦੇਸ਼ ਦੀ ਸਰਕਾਰ ਅਤੇ ਸਾਡੇ ਦੇਸ਼ ਦੀਆਂ ਏਜੰਸੀਆਂ ਤੋਂ ਸਵਾਲ ਪੁੱਛਣ ਦਾ ਕਿ ਆਖਰਕਾਰ ਇਹ ਸਭ ਕੁਝ ਕਿਵੇਂ ਹੋਇਆ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਰਕਾਰ ਦੀ ਨਾਕਾਮੀ ਹੈ ਜਾਂ ਫਿਰ ਪਾਕਿਸਤਾਨ ਦੀ ਇਹ ਕੋਈ ਚਾਲ ਹੈ? ਤੁਸੀਂ ਇਹ ਚੀਜ਼ ਬਾਰੇ ਕਿਵੇਂ ਸੋਚਦੇ ਹੋ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।